ਆਹ ਟੋਭੇ ਤੇ ਬਹੁਤ ਇੰਟਰਵਿਊਆਂ ਨੇ। ਉਹ ਬਜ਼ੁਰਗ ਬੈਠਾ ਉੱਧਰ ਸੱਜੇ ਪਾਸੇ, ਇੱਥੇ ਇੰਟਰਵਿਊ ਚੱਲਦੀ ਸੀ ਮੂਸੇ ਵਾਲੇ ਦੀ, ਜਦੋਂ ਵਿੱਚ ਮਾਤਾ ਆ ਜਾਂਦੀ ਐ ਇੱਕ, ਹਨਾ।
ਇੰਨਾ ਉੱਚਾ ਟੋਭਾ ਸੀ। ਇੰਨਾ ਉੱਚਾ ਟੋਭਾ। ਆ ਲਿਆ।
ਆਹ ਅਰੋੜਾ ਜੁਐਲਰ। ਆਹ ਘਰ ਆ ਮੂਸੇ ਵਾਲੇ ਦਾ। ਨਾ, ਇਹਦਾ ਗੇਟ ਜਿੰਦਾ ਲੱਗਿਆ ਹੋਇਆ। ਉੱਤੋਂ ਕਰਕੇ ਚੱਕ ਕੇ ਦਿਖਾ ਦਿੰਦੇ ਆ। ਲਿਆ ਉਰੇ ਛੱਡ ਤੇ, ਉੱਤੋਂ ਨਹੀਂ ਦਿਖਾਇਆ ਜਾਣਾ। ਆਹ ਘਰ ਭਾਈ ਅੰਦਰੋਂ ਦੇਖ ਲਓ ਮੂਸੇ ਵਾਲੇ ਦਾ।
ਇਹ ਦੇਖੋ, ਦੇਖਾ। ਉਹ ਦੇਖੋ ਕਬੂਤਰ। ਤੀਰ ਹੋਣੀ।
ਉਹ ਨਹੀਂ ਬਣੀ ਹੁੰਦੀ ਉਹਦੀ ਫੋਟੋ ਜੀ ਵੱਡੀ ਮਿੱਟੀ ਵਾਲੀ।
ਉਹ ਅੰਦਰ ਸੀ, ਉੱਥੇ ਹੈਗੀ ਤਾਂ ਹੈਗੀ।
ਇਹਦਾ ਉਹ ਕਿੱਧਰ ਕਿੱਧਰ ਸੰਸਾਰ?
ਉਹ ਵੀ ਗਿਆ ਸੀ ਇੱਥੇ। ਇੱਥੇ ਬਣਾਇਆ ਉਹਦੇ ਨਾਲ ਟਰੈਕਟਰ ਟਰੂਕਟਰ ਵੀ ਬਣਾਏ ਹੋਏ ਨੇ। ਆਹ ਜਿਹੜੀ ਰੇਲਿੰਗ ਆ, ਇਹ ਤਾਂ ਪੂਰੀ ਉਹਦੇ ਵਾਂਗ ਬਣਾਤੀ, ਝੰਡੇ ਵਾਂਗ, ਜਿਹੜਾ ਭਾਰਤ ਦਾ ਝੰਡਾ ਹੈ ਨਾ, ਉਸੇ ਰੰਗ ਦੀ ਬਣਾਤੀ ਰੇਲਿੰਗ ਸਾਰੀ। ਆ ਦੇ ਆ ਗਿਆ ਜਵਾਹਰਕੇ ਇੱਧਰ। ਆਹ ਰਾਹ ਤੋਂ ਗਿਆ ਸੀ ਮੂਸੇ ਵਾਲਾ।
ਹਾਂ, ਪਹਿਲੀ ਉਹਦੀ, ਪਹਿਲੀ ਦੀ ਉਹ।
ਅੱਜ ਹੁਣ ਤੋਂ ਘੰਟੇ ਡੇਢ ਘੰਟੇ ਬਾਅਦ ਦੀ ਗੱਲ ਆ, ਦੇਖ ਲਾ, ਹੱਸਦਾ ਖੇਡਦਾ ਜਾਂਦਾ ਹੋਊ ਕਿਤੇ, ਯਾਦ ਚੇਤੇ ਸੀ ਵੀ ਨਾ ਗਾਂਹ ਜਾ ਕੇ ਕੀ ਹੋ ਜਾਣਾ। ਵੀ ਮਗਰ ਗੱਡੀਆਂ ਲੱਗੀਆਂ ਹੋਈਆਂ ਨੇ, ਗੌਰ ਨਹੀਂ ਹੋਈ ਕੋਈ। ਪ੍ਰਮਾਤਮਾ ਹਨਾ, ਜਦੋਂ ਕਹਿੰਦੇ ਕੋਈ ਭਾਣਾ ਵਰਤਣਾ ਹੁੰਦਾ, ਦਿਮਾਗ ਨਹੀਂ ਕੰਮ ਕਰਦਾ। ਸਾਲੀ ਇੱਕ ਗੱਲ ਆ, ਜਦੋਂ ਵੀ ਮਤਲਬ ਜਿਹੜਾ ਵੀ ਬੰਦਾ ਉਰੇ ਆਉਂਦਾ ਹੋਊ ਇੱਕ ਵਾਰੀ, ਆਹ ਸਾਰੀਆਂ ਥਾਵਾਂ ਤੇ ਬੰਦਾ ਹੋ ਕੇ ਜਾਂਦਾ, ਠੀਕ ਆ। ਉਹਦਾ ਘਰ, ਉਹਦਾ ਪੁਰਾਣਾ ਘਰ, ਫੇਰ ਜਿੱਥੇ ਸੰਸਕਾਰ ਕੀਤਾ ਉਹ, ਫਿਰ ਚੌਥੀ ਥਾਂ ਆਹ। ਸਾਰੀਆਂ ਥਾਵਾਂ ਤੇ ਬੰਦਾ ਆ ਕੇ ਜਾਂਦਾ ਤੇ ਨਾ ਉਹ ਚੀਜ਼ ਨੂੰ ਹਰੇਕ ਬੰਦਾ ਮਹਿਸੂਸ ਕਰਦਾ। ਇੱਥੋਂ ਹੁਣ ਅਸੀਂ ਜਾਈ ਜਾਂਦੇ ਆਂ, ਸਾਨੂੰ ਥੋੜ੍ਹਾ ਐਂ ਲੱਗੀ ਜਾਂਦਾ, ਲੈ ਯਾਰ, ਕਿੰਨਾ ਹੱਸਦਾ ਖੇਡਦਾ ਜਾਂਦਾ ਹੋਊ, ਮਜ਼ਾਕ ਕਰਦਾ ਜਾਂਦਾ ਹੋਊ, ਜਾਂ ਹੋ ਸਕਦਾ ਜਿਵੇਂ ਗੱਡੀਆਂ ਮਗਰ ਆਉਂਦੀ ਸੀ, ਉਹਦੇ ਦਿਮਾਗ 'ਚ ਵੀ ਗੱਲ ਚੱਲਦੀ ਹੋਵੇ ਕਿਤੇ ਨਾ ਕਿਤੇ ਕਿ ਸਾਲੇ ਬੰਦੇ ਕੌਣ ਨੇ, ਫੇਰ ਮਨ 'ਚ ਆਇਆ ਹੋਵੇ, ਨਹੀਂ ਨਹੀਂ, ਚੱਲ ਇਹ ਤਾਂ ਵੈਸੇ ਹੀ ਆ ਗਏ ਹੋਣੇ ਨੇ। ਆ ਹੁਣ ਮੈਨੂੰ ਲੱਗਦਾ ਕੱਟ ਆਊਗਾ ਇੱਧਰ ਨੂੰ।
ਆਹ ਦੇਖੋ।
ਦੇਖ ਲੈ ਕਿੱਡੀ ਲੰਮੀ ਵਾਟ ਮਤਲਬ ਬੰਦੇ ਲੱਗੇ ਰਹੇ ਨੇ ਮਗਰ, ਹਨਾ। ਉਹ ਗਾਂਹ ਆ ਗਿਆ, ਉੱਥੋਂ ਲਾਈਏ ਜੇ ਉਹਦੇ ਘਰ ਤੋਂ ਲਾਈਏ ਉਰੇ ਤਾਈਂ 3-4 ਕਿਲੋਮੀਟਰ ਦੀ ਵਾਟ ਬਣਦੀ ਆ। ਵੀ 4 ਕਿਲੋਮੀਟਰ ਬੰਦਿਆਂ ਨੇ ਪਿੱਛਾ ਕੀਤਾ ਜਾਂ ਉਹਨਾਂ ਨੂੰ ਟਾਰਗੇਟ ਕਰਨ ਦਾ ਮੌਕਾ ਨਹੀਂ ਮਿਲਿਆ, ਉੱਥੇ ਪਿੱਛੇ ਕਿਤੇ ਕੋਈ ਹਾਲਾਤ ਬਣੇ ਉਹਦੇ। ਉਹ ਆ ਗਿਆ ਕੱਟ, ਉਹ ਜਿੱਥੋਂ ਟਰੱਕ ਆਈ ਜਾਂਦਾ।
ਹਾਂਜੀ, ਉਹੀ ਆ।
ਉਹੀ ਆ ਨਾ।
ਇੱਧਰ ਨੂੰ ਬਸ ਇੱਧਰ ਨੂੰ ਜਾਣਾ ਪਊਗਾ।
ਦੇਖ ਲੈ, ਜਵਾਕਾਂ ਨੂੰ ਵੀ ਪਤਾ, ਇਹਨਾਂ ਨੂੰ ਵੀਡੀਓ ਕਿੰਨੀ ਵਾਰ ਦੇਖੀ ਹੋਊਗੀ ਵੀ ਜਿਹੜਾ ਇਹਨਾਂ ਨੂੰ ਵੀ ਪਤਾ ਵੀ ਇੱਧਰੋਂ ਇੱਧਰ ਨੂੰ ਜਾਣਾ ਹਨਾ। ਇਹ ਕਿਹੜਾ ਕਦੇ ਪਹਿਲਾਂ ਆਏ ਨੇ, ਮੈਂ ਵੀ ਨਹੀਂ ਆਇਆ ਕਦੇ। ਮੈਂ ਆਇਆ ਸੀ ਪਿਛਲੀ ਵਾਰੀ ਜਦੋਂ, ਮਤਲਬ ਉਧਰੋਂ ਮੁੜ ਗਿਆ ਸੀਗਾ ਮੈਂ ਘਰ ਘੁਰ ਦੇਖ ਕੇ। ਆਹ ਨਹੀਂ, ਇੱਧਰ ਨਹੀਂ ਆਇਆ ਮੈਂ। ਆਹ ਦੇ, ਆਹ ਕੱਟ ਆ ਉਹ ਹਨਾ। ਹਾਂ, ਆਹ ਕੱਟ ਆ। ਉਹ ਮਗਰੋਂ ਮੁੰਡਾ ਭੱਜਿਆ ਆਉਂਦਾ ਜਦ ਗੋਲੀ ਚੱਲਦੀ ਆ। ਅੱਛਾ, ਆਹ ਗੱਡੀ ਮੂਹਰੇ ਜਿਹੜੀ ਜਾਂਦੀ ਹੈ ਨਾ, ਇਹਨਾਂ ਦੇ ਚ ਵੀ ਇਹੀ ਗੱਲਾਂ ਚੱਲਦੀਆਂ ਹੋਣਗੀਆਂ ਪੱਕਾ।
ਆਹੀ।
ਜਿਹੜੀ ਵੀ ਕਾਰ ਇੱਥੋਂ ਲੰਘਦੀ ਹੋਊਗੀ, ਗੱਡੀ, ਮੋਟਰਸਾਈਕਲ।
ਆਹ ਸਾਈਕਲ ਵਾਲਾ ਚਾਚੀ ਵਾਲਾ।
ਆਹ ਸਾਈਕਲ ਵਾਲੇ ਨੇ ਦੇਖ ਲਏ ਸੀ, ਆਹ ਦੇ ਇੱਥੇ ਹੀ ਘੇਰ ਲਿਆ ਉਹਨਾਂ ਨੇ, ਆਹ ਦੇ।
ਹੋਰ ਯਾਰ, ਨਿਸ਼ਾਨ ਲੱਗਾ ਆ।
ਹਾਂ, ਆਹ ਆ ਗਈ ਜਗ੍ਹਾ। ਆਹ ਪੈਂਦੇ ਸੱਟੇ, ਬਸ ਇੱਥੇ ਹੀ ਗੱਡੀ ਲਾ ਲਈ ਮੂਹਰੇ ਉਹਨਾਂ ਨੇ।
ਇੱਧਰ ਕੰਧ ਤੇ ਗੋਲੀਆਂ ਹੋਣ।
ਇੱਧਰ ਵੱਜੀਆਂ ਹਨਾ? ਹਾਂ, ਆਹ ਜਗ੍ਹਾ ਇੱਧਰਲੇ ਪਾਸੇ ਆ। ਆਹ ਦੇ ਇੱਥੇ ਕੁ ਗੱਡੀ ਬਸ ਇੱਥੇ ਹੀ ਘੇਰ ਲਿਆ ਉਹਨਾਂ ਨੇ। ਉਰੇ ਕਿਤੇ ਗੱਡੀ ਰੁਕੀ ਹੋਣੀ ਆ ਬਸ ਹਨਾ, ਜਾਂ ਪਿਛਾਂਹ ਉਹਦੇ ਲੱਗੇ ਹੋਏ ਵੀਡੀਓ ਬਣਾਉਣ ਬੰਦੇ। ਆਹ ਦੇ ਆਪਾਂ ਉਧਰੋਂ ਮੋੜ ਕੇ ਲਿਆਉਂਦੇ ਆ ਗੱਡੀ। ਆਹ ਨਿਸ਼ਾਨ ਬਣਿਆ ਹੋਇਆ ਨਾ ਬੂਟੇ, ਥਾਰ ਤਾਂ ਹੀ ਬਣਾਇਆ ਹੋਇਆ ਵੀ ਇੱਥੇ ਥਾਰ ਖੜੀ ਹੋਊ। ਬਸ ਉੱਥੋਂ ਜਦੋਂ ਗੱਡੀ ਮੁੜੀ ਉਹਨਾਂ ਨੇ, ਜਦੋਂ ਇੱਕ ਗੱਡੀ ਮੂਹਰੇ ਹੋਣੀ ਆ ਤੇ ਕਿੱਥੇ ਵੱਜੀਆਂ ਹੋਈਆਂ ਗੋਲੀਆਂ, ਆਹ ਉਹਦੇ ਨਿਸ਼ਾਨ ਬਣੇ ਹੋਏ ਆ ਨਾ, ਉਹ ਬਣੇ ਹੋਏ ਨਿਸ਼ਾਨ।